ਪਿਆਰੇ ਸਾਥੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਜਾਂ ਪਾਵਰਕਾਮ ਮੈਨੇਜਮੈਂਟ ਹੋਵੇ, ਜੋ ਸਰਕਾਰੀ ਪ੍ਰਾਪਰਟੀ ਆ, ਲੋਕਾਂ ਨੇ ਦਾਨ ਕੀਤੀ ਹੋਈ ਜ਼ਮੀਨਾਂ, ਜਿਵੇਂ ਦੋ ਸੌ ਵੀਹ ਕੇਵੀ ਆ, ਗਿਆਰਾਂ ਕੇਵੀ ਆ ਜਾਂ ਗ੍ਰਿਡ ਆ ਜਾਂ ਸਟੋਰ ਆ, ਲੋਕਾਂ ਵੱਲੋਂ ਜ਼ਮੀਨ ਦਾਨ ਕਰਕੇ ਇਹ ਜੋ ਗ੍ਰਿਡ ਬਣਾ- ਬਣਾਏ ਗਏ ਸਨ ਤੇ ਹੁਣ ਵੇਚਣ ਦੀ ਤਿਆਰੀ ਕਰ ਲਈ ਹੈ। ਦੂਸਰੇ ਪਾਸੇ ਜੋ ਥਰਮਲ ਕਲੋਨੀ ਬਠਿੰਡੇ ਦੀ ਇੱਕ ਸੌ ਪੈਂਹਠ ਏਕੜ ਜ਼ਮੀਨ ਆ, ਉਹਨੂੰ ਵੇਚਣ ਦੀ ਜੋ ਕਿ ਡਾਇਰੈਕਟਰਾਂ ਵੱਲੋਂ ਮਨਜ਼ੂਰੀ ਦਿੱਤੀ ਗਈ ਆ, ਅਸੀਂ ਇਸ ਦੀ ਜ਼ੋਰਦਾਰ ਨਿੰਦਾ ਕਰਦੇ ਹਾਂ। ਪੀਐਸਈਬੀ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਨੇ ਇਹ ਫੈਸਲਾ ਕੀਤਾ ਪਟਿਆਲੇ ਵਿਖੇ, ਹੈੱਡ ਆਫਿਸ ਪਟਿਆਲੇ ਵਿਖੇ ਮੀਟਿੰਗ ਕਰਕੇ ਵੀ ਕਿਸੇ ਵੀ ਹਾਲਤ ਦੇ ਵਿੱਚ ਜੋ ਸਰਾ- ਸਰਕਾਰੀ ਪ੍ਰਾਪਰਟੀ ਆ, ਵੇਚਣ ਨਹੀਂ ਦੇਵਾਂਗੇ, ਜਿਸ ਦੇ ਰੋਸ ਵਜੋਂ ਇੱਕ ਜਨਵਰੀ ਤੋਂ ਨੌਂ ਜਨਵਰੀ ਤੱਕ ਹੈੱਡ ਆਫਿਸ ਪਟਿਆਲੇ ਵਿਖੇ ਮੁਲਾਜ਼ਮ ਦੇ ਆਗੂ ਰੋਜ਼ਾਨਾ ਹੀ ਗਿਆਰਾਂ ਭੁੱਖ ਹੜਤਾਲ ਤੇ ਬੈਠਣਗੇ, ਚੌਵੀ ਘੰਟੇ ਭੁੱਖ ਹੜਤਾਲ ਕਰਨਗੇ। ਇੱਕ ਜਨਵਰੀ ਤੋਂ ਲੈ ਕੇ ਨੌਂ ਜਨਵਰੀ ਤੱਕ ਮੁਲਾਜ਼ਮ ਦੇ ਆਗੂ ਰਤਨ ਸਿੰਘ ਮਜਾਰੀ ਨੇ ਕਿਹਾ ਕਿ ਸੀਐਮਡੀ ਮੌਜੂਦ ਹੋਣ ਦੇ ਬਾਵਜੂਦ ਵੀ ਜੋ ਪੀਐਸਈਬੀ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਨੂੰ ਮੀਟਿੰਗ ਦਿੱਤੀ ਸੀ ਬਾਰਾਂ ਦਸੰਬਰ ਦੀ, ਸੀਐਮਡੀ ਨੇ ਮੀਟਿੰਗ ਨਹੀਂ ਕੀਤੀ, ਜਿਸ ਕਰਕੇ ਮੁਲਾਜ਼ਮ ਵਿੱਚ ਬਹੁਤ ਵੱਡਾ ਰੋਸ ਹੈ। ਦੂਜੇ ਪਾਸੇ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਮੁਲਾਜ਼ਮਾਂ ਡੀਏ ਦੇ ਵਿੱਚ ਸੋਲਾਂ ਪਰਸੈਂਟ ਹਰ ਹਾਲਤ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਇਹ ਮੁੱਖ ਮੰਗਾਂ ਹਨ ਜੀ। ਦੂਜੇ ਪਾਸੇ ਜੋ ਪੁਰਾਣੀ ਪੈਨਸ਼ਨ ਸਕੀਮਾਂ ਉੱਨੀ ਸੌ ਬਹੱਤਰ ਅਨੁਸਾਰ ਹਰ ਹਾਲਤ ਦੇ ਵਿੱਚ ਲਾਗੂ ਕੀਤੀ ਜਾਵੇ। ਮਿਡ ਡੇ ਵਰਕਰਾਂ, ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ, ਉਹਨਾਂ ਦੇ ਮਾਣ ਭੱਤੇ 'ਚ ਵਾਧਾ ਕੀਤਾ ਜਾਵੇ। ਜੋ ਅੱਜ ਪਾਵਰਕਾਮ ਟਰਾਂਸਕੋ ਦੇ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੀ ਮੀਟਿੰਗ ਸੀਐਮਡੀ ਨਾਲ ਸੈਕਟਰ ਏ ਚੰਡੀਗੜ੍ਹ ਦੇ ਵਿੱਚ ਕੋਠੀ ਨੰਬਰ ਤੇਤੀ ਵਿੱਚ ਹੋ ਰਹੀ ਆ। ਉਹਨਾਂ ਦੇ ਪ੍ਰਧਾਨ ਬਲਿਹਾਰ ਸਿੰਘ ਨੇ ਦੱਸਿਆ ਕਿ ਸਾਡੀ ਮੁੱਖ ਮੰਗ ਇਹੀ ਆ ਕਿ ਬਿਨਾਂ ਸ਼ਰਤ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਮੁੱਖ ਮੰਗ ਹੋਊਗੀ। ਤੇ ਇਹ ਮੁੱਖ ਮੰਗਾਂ ਦਾ ਅੱਜ ਗੱਲ ਜੋ ਸੀਐਮਡੀ ਪਾਵਰਕਾਮ ਹੋਣੀ ਆ ਚੰਡੀਗੜ੍ਹ ਦੇ ਮੀਟਿੰਗ ਮੀਟਿੰਗ ਸਾਢੇ ਤਿੰਨ ਵਜੇ, ਹੋ ਸਕਦਾ ਵਾ ਜੋ ਮੁਲਾਜ਼ਮਾਂ ਸੰਬੰਧੀ ਕੋਈ ਫੈਸਲਾ ਕੀਤਾ ਜਾ ਸਕਦਾ ਹੈ ਜਾ ਸਕਦਾ ਹੈ ਜੀ। ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਗ ਕਰਦੇ ਹਾਂ ਅਸੀਂ, ਰੋਪੜ ਥਰਮਲ ਪਲਾਂਟ ਵਿੱਚ, ਲਹਿਰਾ ਮੁਹੰਮਦ ਥਰਮਲ ਪਲਾਂਟ ਵਿੱਚ ਕੰਮ ਕਰਦੇ ਕੱਚੇ ਕਾਮੇ ਹਨ ਜੋ ਵੀਹ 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 ਸਾਲ ਹੋ ਚੁੱਕੇ ਆ, ਉਹਨਾਂ ਨੂੰ ਬਿਨਾਂ ਸ਼ਰਤ ਰੈਗੂਲਰ ਕੀਤਾ ਜਾਵੇ। ਉਹਨਾਂ ਦੇ ਆਗੂ ਦੀ ਮੀਟਿੰਗ, ਕਿਉਂਕਿ ਜਗਰੂਪ ਸਿੰਘ ਲਹਿਰਾ ਮੁੱਖ ਆਗੂ ਆ, ਉਹਨਾਂ ਉਹਨਾਂ ਦੀ ਮੀਟਿੰਗ ਉੱਨੀ ਦਸੰਬਰ ਨੂੰ ਚੰਡੀਗੜ੍ਹ ਵਿੱਚ ਹੋਵੇਗੀ। ਦੂਜੇ ਪਾਸੇ ਜੋ ਆਊਟਸੋਰਸ ਕਾਮੇ ਆ, ਉਹ ਤਾਂ ਉਹਨਾਂ ਦੀ ਮੀਟਿੰਗ ਵੀ ਉੱਨੀ ਦਸੰਬਰ ਨੂੰ ਹੈੱਡ ਹਾਊਸ ਪਟਿਆਲੇ ਵਿਖੇ ਹੋ ਰਹੀ ਆ। ਸੀਐਮਡੀ ਨਾਲ ਹੋ ਸਕਦਾ ਕੋਈ ਮਸਲਾ ਹੱਲ ਹੋ ਸਕੇ। ਧੰਨਵਾਦ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।